ਪੰਜਾਬ ਦੇ ਅੰਦਰ ਮੌਸਮ ਨੇ ਬਦਲਿਆ ਮਿਜ਼ਾਜ। ਦੇਰ ਸ਼ਾਮ ਤੋਂ ਹੋ ਰਹੀ ਬਾਰਿਸ਼ ਨੇ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਲਿਆਂਦੀ ਹੈ। ਲਗਾਤਾਰ ਪੈ ਰਹੀ ਬਾਰਿਸ਼ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਵੀ ਝਾੜ ਵਧੇਗਾ ਤੇ ਕਿਸਾਨ ਖੁਸ਼ਹਾਲ ਹੋਵੇਗਾ। ਕਿਸਾਨ ਦੀਆਂ ਫਸਲਾਂ ਨੂੰ ਬਹੁਤ ਸਾਰੀ ਬਿਮਾਰੀਆਂ ਤੋਂ ਬਚਾਵੇਗੀ ਇਹ ਬਾਰਿਸ਼। ਪਿਛਲੇ ਕਾਫੀ ਦਿਨਾਂ ਤੋਂ ਪੈ ਰਹੀ ਗਰਮੀ ਦੇ ਨਾਲ ਕਿਸਾਨਾਂ ਦੀਆਂ ਵਧੀਆਂ ਸਨ ਚਿੰਤਾਵਾਂ। ਬਾਰਿਸ਼ ਫਸਲਾਂ ਦੇ ਲਈ ਬੇਹੱਦ ਲਾਹੇਵੰਦ ਹੈ। ਇਸ ਦੇ ਨਾਲ ਬਹੁਤ ਸਾਰੀਆਂ ਦਵਾਈਆਂ ਦੀ ਸਪਰੇਅ ਕਰਨ ਤੋਂ ਕਿਸਾਨਾਂ ਨੂੰ ਰਾਹਤ ਮਿਲੇਗੀ।
ਪੂਰੇ ਪੰਜਾਬ ਅੰਦਰ ਮੌਸਮ ਨੇ ਮਿਜਾਜ ਬਦਲਿਆ ਆ ਤੇ ਗਰਮੀ ਤੋਂ ਕਿਤੇ ਨਾ ਕਿਤੇ ਜਿਹੜੀ ਰਾਹਤ ਮਿਲੀ ਆ। ਕਿਤੇ ਨਾ ਕਿਤੇ ਅੱਜ ਜਿਹੜੀ ਬਾਰਿਸ਼ ਸ਼ੁਰੂ ਹੋਈ ਆ, ਕਿਉਂਕਿ ਸਵੇਰ ਤੋਂ ਹੀ ਜਿਹੜੇ ਪੂਰੇ ਪੰਜਾਬ ਅੰਦਰ ਥੋੜੀ ਥੋੜੀ ਬਾਰਿਸ਼ ਸ਼ੁਰੂ ਹੋਈ ਆ, ਉਹਦੇ ਨਾਲ ਕਿਤੇ ਨਾ ਕਿਤੇ ਕਿਸਾਨਾਂ ਦੇ ਜਿਹੜੇ ਚਿਹਰੇ ਖਿੜੇ ਗਏ ਨੇ, ਕਿਉਂਕਿ ਲਗਾਤਾਰ ਪਿਛਲੇ ਸਮੇਂ ਦੀ ਗੱਲ ਕਰੀਏ ਤੇ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਪੈ ਰਹੀ ਸੀ, ਕਿਉਂਕਿ ਇਸ ਮਹੀਨੇ ਦੇ ਵਿੱਚ ਠੰਡ ਦੀ ਬਹੁਤ ਲੋੜ ਹੁੰਦੀ ਆ, ਕਿਉਂਕਿ ਠੰਡ ਦੇ ਨਾਲ ਹੀ ਕਣਕਾਂ ਦੇ ਜਿਹੜੇ ਝਾੜ ਵਧਣੇ ਹੁੰਦੇ ਨੇ, ਕਣਕਾਂ ਦਾ ਜਿਹੜਾ ਬੂਟਾ ਬਣਨਾ ਹੁੰਦਾ ਆ, ਉਸਦੇ ਛਿੱਟੇ ਮਜ਼ਬੂਤ ਹੋਣੇ ਹੁੰਦੇ ਨੇ। ਪਰ ਇਸ ਵਾਰ ਜਿਹੜੀ ਗਰਮੀ ਜ਼ਿਆਦਾ ਪੈਣ ਨਾਲ ਕਿਤੇ ਨਾ ਕਿਤੇ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਨਹੀਂ ਸੀ ਦਿਖ ਰਹੀ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੀ ਜਿਹੜੇ ਆ ਝਾੜ ਘੱਟ ਨਿਕਲਣਗੇ, ਤੂੜੀ ਘੱਟ ਬਣੂਗੀ, ਨਾਲ ਨਾਲ ਕਿਤੇ ਨਾ ਕਿਤੇ ਖਾਸਾ ਜਿਹੜਾ ਆਮਦਨ ਤੇ ਵੀ ਨੁਕਸਾਨ ਹੋਊਗਾ। ਪਰ ਅੱਜ ਜਿਹੜੀ ਰਾਤ ਤੋਂ ਬਾਰਿਸ਼ ਹੋ ਰਹੀ ਆ, ਹੁਣ ਕਿਸਾਨਾਂ ਦੇ ਜਿਹੜੇ ਚਿਹਰਿਆਂ ਤੇ ਜਿਹੜੀ ਕਿਤੇ ਨਾ ਕਿਤੇ ਖੁਸ਼ੀ ਨਜ਼ਰ ਆਉਂਦੀ ਆ। ਸਾਡੇ ਨਾਲ ਇੱਥੇ ਕਿਸਾਨ ਮੌਜੂਦ ਨੇ, ਆਪਾਂ ਕਿਸਾਨਾਂ ਨਾਲ ਪਹਿਲਾਂ ਪੂਰੀ ਗੱਲ ਕਰਾਂਗੇ ਕਿ ਕੀ ਲਾਭ ਨੇ ਇਹਦੇ ਤੇ ਕੀ ਨੁਕਸਾਨ ਨੇ ਇਹਨਾਂ ਦੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਅੱਜ ਬਾਰਿਸ਼ ਸ਼ੁਰੂ ਹੋਈ ਆ, ਲਗਾਤਾਰ ਦੇਖਿਆ ਕਿ ਗਰਮੀ ਵੀ ਬੜੀ ਪੈ ਰਹੀ ਸੀ, ਕਿਸ ਤਰੀਕੇ ਨਾਲ ਵੇਖ ਰਹੇ ਹੋ ਅੱਜ ਜਿਹੜੀ ਬਾਰਿਸ਼ ਆ, ਕਿੰਨੀ ਕੁ ਲਾਹੇਵੰਦ ਹੋਊਗੀ ਕਣਕ ਵਾਸਤੇ?
ਬਾਰਿਸ਼ ਤੇ ਬਹੁਤ ਲਾਹੇਵੰਦ ਹੈ ਅੱਜ ਤੇ, ਕਿਉਂਕਿ ਗਰਮੀ ਕਾਫੀ ਵੱਧ ਗਈ ਸੀਗੀ ਤੇ ਇਸ ਬਾਰਿਸ਼ ਨਾਲ ਹੋਰ ਹੋ ਸਕਦਾ 2-4 ਦਿਨ ਫਿਰ ਮੌਸਮ 'ਚ ਤਬਦੀਲੀ ਆ ਜਾਏ, ਠੰਡ ਹੋ ਜਾਏ। ਠੰਡ ਨਾਲ ਇਹ ਜਿਹੜੀ ਕਣਕ ਹੈ, ਇਹ ਠੰਡ ਨੂੰ ਹੀ ਮੰਨਦੀ ਆ ਤੇ ਜਿੰਨੀ ਠੰਡ ਰਹੂਗੀ ਉਨੀ ਇਹ ਜ਼ਿਆਦਾ ਇਹਦਾ ਝਾੜ ਬਣੂਗਾ, ਨਹੀਂ ਤੇ ਫਿਰ ਇਹ ਆਪਣਾ ਸਿੰਗਲ ਹੀ ਰਹਿ ਜਾਂਦੇ ਬੂਟੇ। ਆਹ ਤੁਸੀਂ ਵੇਖੋ, ਬੂਟੇ ਜਿਹੜੇ ਸਿੰਗਲ ਹੀ ਰਹਿ ਗਏ ਆ ਤੇ ਜੇ ਮੰਨ ਲਓ ਥੋੜਾ ਬਹੁਤਾ ਫਰਕ ਪੈ ਜਾਏਗਾ, ਪਰ ਪਿੱਛੇ ਤਾਂ ਝੋਨੇ ਦਾ ਸੀਜ਼ਨ ਵੀ ਜਿਹੜਾ ਬਹੁਤ ਵਧੀਆ ਨਹੀਂ ਲੱਗਿਆ ਕਿਸਾਨਾਂ ਦਾ। ਇਸ ਕਰਕੇ ਗਰਮੀ ਵੇਖ ਕੇ ਤੇ ਕਿਸਾਨਾਂ ਦੇ ਚਿਹਰੇ ਉਤਰ ਗਏ ਸੀ ਵੀ ਐਰਕਾਂ ਕਣਕ ਦਾ ਝਾੜ ਵੀ ਘਟ ਜਾਣਾ ਵਾ। ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਹੁਣ ਬਾਰਿਸ਼ ਪੈ ਗਈ, ਇਹਦੇ ਨਾਲ ਕੁਝ ਦਿਨ ਫਿਰ ਮੌਸਮ ਠੀਕ ਰਹੇਗਾ।
ਉਹਦੇ ਨੁਕਸਾਨ ਤੇ ਬਹੁਤ ਹੋਣਾ ਸੀ, ਇਹਦੇ ਨਾਲ ਝਾੜ ਬਹੁਤ ਘਟ ਜਾਣਾ ਸੀ ਕਣਕ ਦਾ। ਇਹ ਕਰਕੇ ਹੁਣ ਮੀਂਹ ਪੈ ਗਿਆ, ਇਹਦੇ ਨਾਲ ਤੇਲਾ ਨਹੀਂ ਪੈਣਾ, ਸੁੰਡੀ ਨਹੀਂ ਪੈਣੀ ਔਰ ਉਹ ਕਣਕ ਖੱਟੀ ਨਹੀਂ ਹੋਣੀ। ਇਹ ਕਰਕੇ ਵਧੀਆ ਫਸਲ ਹੋਊਗੀ ਕਿਸਾਨਾਂ ਦੀ, ਕਿਸਾਨਾਂ ਦੇ ਚਿਹਰੇ ਖਿੜਨਗੇ ਕਮ ਸੇ ਕਮ।
ਬਿਲਕੁਲ, ਪਰ ਵੇਖਦੇ ਕਿ ਆਪਾਂ ਜਦੋਂ ਹਰ ਵਾਰੀ ਬਾਰਿਸ਼ਾਂ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਮੌਸਮ ਸੀਗਾ ਇਸ ਵਾਰ ਕਾਫੀ ਤਬਦੀਲੀ ਰਹੀ ਆ, ਮੌਸਮ ਦੇ ਵਿੱਚ ਗਰਮੀ ਜ਼ਿਆਦਾ ਰਹੀ ਆ। ਕੀ ਮੰਨਦੇ ਹੋ ਕਿ ਜੇ ਅਜਿਹੇ ਮੌਸਮ ਦੁਬਾਰਾ ਫੇਰ ਇਸੇ ਤਰ੍ਹਾਂ ਰਹਿੰਦੇ ਤੇ ਕੀ ਫਸਲਾਂ ਦੀ ਕੋਈ ਚੇਂਜਿੰਗ ਕਰਨੀ ਪਊਗੀ ਫਿਰ ਕਿਸਾਨਾਂ ਨੂੰ, ਜਿਸ ਤਰੀਕੇ ਨਾਲ ਜੇ ਇੰਨੀ ਗਰਮੀ ਫੇਰ ਪੈਂਦੀ ਆ ਤੇ?
ਫਿਰ ਤੇ ਫਸਲਾਂ ਦੀ ਚੇਂਜਿੰਗ ਕਰਨੀ ਪੈਣੀ ਕਿ ਇੰਨਾ ਝਾੜ ਹੀ ਨਹੀਂ ਹੋਣਾ ਮੁੜ ਕੇ, ਕਣਕਾਂ ਨੇ ਝਾੜ ਹੀ ਨਹੀਂ ਦੇਣਾ ਤੇ ਫਸਲ ਬਦਲਣੀ ਪੈਣੀ ਸੀ ਕਮ ਸੇ ਕਮ। ਹੁਣ ਇੰਨੇ ਨਾਲ ਮੀਂਹ ਪੈ ਗਿਆ, ਕਿਸਾਨਾਂ ਦੇ ਫਸਲ ਵਧਣਗੇ, ਵਧੀਆ ਫਸਲ ਹੋ ਜਾਏਗੀ।
ਖੇਤੀਬਾੜੀ ਚੰਗੀ ਹੋਵੇਗੀ ਹੁਣ, ਇਹਦੇ ਨਾਲ ਝਾੜ ਵਧੇਗਾ ਕਣਕਾਂ ਦਾ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ। ਅਸੀਂ ਗੱਲ ਕਰ ਰਹੇ ਸੀ ਕਿਸਾਨਾਂ ਨਾਲ ਕਿ ਲਗਾਤਾਰ ਬਾਰਿਸ਼ ਦੀ ਗੱਲ ਹੋ ਰਹੀ ਹੈ ਕਿ ਅੱਜ ਸਵੇਰ ਤੋਂ ਹੀ ਜਿਹੜੀ ਪੰਜਾਬ ਅੰਦਰ ਬਾਰਿਸ਼ ਹੋ ਰਹੀ ਹੈ, ਕਿਤੇ ਨਾ ਕਿਤੇ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਦਿਸ ਰਹੀ ਹੈ, ਕਿਉਂਕਿ ਲਗਾਤਾਰ ਪਿਛਲੇ ਦਿਨਾਂ ਤੋਂ ਕਾਫੀ ਜਿਹੜੀ ਗਰਮੀ ਪੈ ਰਹੀ ਸੀ, ਉਸ ਨਾਲ ਕਾਫੀ ਫਸਲਾਂ ਦਾ ਨੁਕਸਾਨ ਹੁੰਦਾ ਨਜ਼ਰ ਆਉਂਦਾ ਸੀ। ਕਿਤੇ ਨਾ ਕਿਤੇ ਕਿਸਾਨਾਂ ਨੂੰ ਇਸ ਗੱਲ ਦੀ ਚਿੰਤਾ ਸਤਾ ਰਹੀ ਸੀਗੀ ਕਿ ਇਸ ਵਾਰ ਕਣਕ ਦੀ ਜਿਹੜੇ ਆ ਝਾੜ ਘੱਟ ਨਿਕਲੂਗਾ, ਉਸ ਦੇ ਤੂੜੀ ਘੱਟ ਬਣਨੀ ਆ, ਨਾਲ ਨਾਲ ਕਿਤੇ ਨਾ ਕਿਤੇ ਜਿਹੜਾ ਵਾ ਨੁਕਸਾਨ ਜਿਹੜਾ ਵਾ ਖਾਸਾ ਜਿਹੜਾ ਆਮਦਨ ਦੇ ਉੱਤੇ ਪੈਣਾ ਵਾ। ਪਰ ਇਸ ਵਾਰ ਪ੍ਰਮਾਤਮਾ ਨੇ ਜਿਹੜੀ ਮਿਹਰ ਕੀਤੀ ਹੈ, ਬਾਰਿਸ਼ ਹੋਣ ਡਈ ਆ। ਹੁਣ ਵੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਦਾ ਕਿੰਨਾ ਕੁ ਝਾੜ ਨਿਕਲਦਾ ਤੇ ਕਿਸਾਨ ਕਿੰਨਾ